ਰੱਜੇ ਨੂੰ ਰਜਾਉਣ ਦਾ ਤਾਂ ਕੋਈ ਫਾਇਦਾ ਨਹੀਂ, ਆਪਾਂ ਭਾਵੇਂ ਜਿੰਨਾ ਮਰਜ਼ੀ ਰਜਾਈ ਜਾਈਏ। ਆਨੰਦ ਤਾਂ ਫੇਰ ਹੀ ਇਹ ਅਕਾਲ ਮੂਰਤ ਦੀ ਸੇਵਾ, ਇਹ ਰੱਬ ਦੀ ਸੇਵਾ। ਕੋਈ ਵੀ ਚੀਜ਼ ਆ ਉਹ ਆਪਣਾ ਮੈਨਿਊ ਬਦਲਦਾ ਰਹਿੰਦਾ, ਕਦੇ ਆਪਣੇ ਕੋਲ ਦਾਲ ਆ, ਕਿਤੇ ਸਬਜ਼ੀ ਆ, ਕਿਤੇ ਸੁੱਕੀ ਸਬਜ਼ੀ ਆ। ਇਹ ਚਾਰ ਵਸਤਾਂ ਆਪਾਂ ਹਮੇਸ਼ਾ ਨਾਲ ਲੈ ਕੇ ਤੁਰਦੇ ਹਾਂ। ਅਤੇ ਸਮੇਂ-ਸਮੇਂ ਅਨੁਸਾਰ ਜਿਵੇਂ ਹੁਣ ਠੰਡ ਦੇ ਵੇਲੇ ਚੱਲ ਪਿਆ ਅਤੇ ਨਾਲ ਕੱਪੜਿਆਂ ਦਾ ਲੰਗਰ ਜਾਰੀ ਰਹੂਗਾ। ਪੂਰਨ ਤੌਰ 'ਤੇ ਬਾਰ੍ਹਵਾਂ ਸਾਲ ਆਰੰਭ ਹੋ ਗਿਆ ਜੀ ਇਹ ਸੇਵਾ ਨੂੰ। ਇਹ ਸੇਵਾ ਚੱਲਦੀ ਚੱਲਦੀ ਨਿਰਵਿਘਨ, ਕੋਈ ਨਾਗਾ ਨਹੀਂ ਇਹ ਸੇਵਾ ਦੇ ਵਿੱਚ। ਇੱਕ ਦਿਨ ਇਹ ਸਮਾਂ ਆਇਆ ਸੀ ਆਪਣੀ ਲੰਗਰ ਵਾਲੀ ਗੱਡੀ ਪਲਟ ਗਈ ਸੀ, ਉਸ ਦਿਨ ਵੀ ਲੰਗਰ ਦੁਬਾਰੇ ਬਣ ਕੇ ਸਾਰੇ ਹਸਪਤਾਲਾਂ ਵਿੱਚ ਗਿਆ। ਖੂਹ ਜਾਂਦਾ ਨਾ ਜਾਂ ਪਿਆਸਿਆਂ ਦੇ ਕੋਲੇ ਜਾ ਕੇ ਲੰਗਰ ਆਪ ਜਾ ਕੇ ਨਿਮਾਣਿਆਂ ਦੀ, ਨਿਤਾਣਿਆਂ ਦੀ, ਲੋੜਵੰਦਾਂ ਦੀ ਬਾਂਹ ਫੜਦਾ ਅਤੇ ਇੱਕ ਸਹਾਰਾ ਜਦੋਂ ਨਿਸ਼ਾਨ ਝੂਲਦੇ ਵਾਲੀ ਗੱਡੀ ਕੋਈ ਵੈਸੇ ਹੀ ਵੇਖਦਾ ਤਾਂ ਉਹਨੂੰ ਵੇਖ ਕੇ ਖੁਸ਼ੀ ਚੜ੍ਹ ਜਾਂਦੀ ਹੈ।
ਮੈਨੇਜ ਕਿਵੇਂ ਹੁੰਦਾ ਇੰਨਾ ਕੁਝ? ਪੈਰ ਨੰਗੇ ਨੇ, ਇੱਕ ਵੀ ਨਾਗਾ ਨਹੀਂ, ਕਿਸੇ ਵੀ ਦਿਨ ਕੋਈ ਮੀਂਹ ਆਵੇ, ਝੱਖੜ ਝੁੱਲੇ, ਕੋਈ ਦਿਨ ਨਾਗਾ ਨਹੀਂ, ਇੰਨਾ ਮੈਨੇਜ ਕਿਵੇਂ ਆਉਂਦਾ? ਸਤਿ ਸ਼੍ਰੀ ਅਕਾਲ, My Punjabi TV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਦ। ਕੇਸਰੀ ਨਿਸ਼ਾਨ ਸਾਹਿਬ ਝੂਲਦੇ, ਸਿੰਘਾਂ ਦੀ ਜਾਵੇ ਕਾਰ ਸ਼ੂਕਦੀ। ਮੈਂ ਅੱਜ ਤੁਹਾਡੀ ਮੁਲਾਕਾਤ ਅਜਿਹੇ ਨਿਹੰਗ ਸਿੰਘ ਦੇ ਨਾਲ ਕਰਵਾਉਣੀ ਹੈ ਜਿਨ੍ਹਾਂ ਨੂੰ ਅਸੀਂ ਮਸੀਹਾ ਕਹਿ ਦਈਏ ਤਾਂ ਵਾਕਈ ਉਹ ਘੱਟ ਨਹੀਂ ਹੋਣਾ, ਗੁਰੂ ਦਾ ਬੰਦਾ ਵੀ ਕਹਿ ਲਈਏ ਤਾਂ ਉਹ ਘੱਟ ਨਹੀਂ ਹੋਣਾ। ਤੁਹਾਡੀ ਮੁਲਾਕਾਤ ਅੱਜ ਮੈਂ ਕਰਵਾਉਣੀ ਹੈ ਬਾਬਾ ਜਸਵਿੰਦਰ ਸਿੰਘ ਜੱਸਾ ਨਾਲ, ਜੋ ਕਿ ਰੂਮੀ ਪਿੰਡ ਦੇ ਰਹਿਣ ਵਾਲੇ ਨੇ, ਜਗਰਾਉਂ ਦੇ ਏਰੀਏ ਤੋਂ ਆਉਂਦੇ ਨੇ। ਖਾਸ ਕੀ ਹੈ ਕਿ ਪਿਛਲੇ ਬਾਰਾਂ ਸਾਲਾਂ ਤੋਂ ਨੰਗੇ ਪੈਰੀਂ ਡੇਲੀ ਹਜ਼ਾਰਾਂ ਲੋਕਾਂ ਦਾ ਢਿੱਡ ਭਰਦੇ ਨੇ। ਜੀ ਹਾਂ, ਲੰਗਰ ਪਹੁੰਚਦਾ ਕਰਦੇ ਨੇ ਉਹ ਲੋਕਾਂ ਤੱਕ ਜਿਨ੍ਹਾਂ ਨੂੰ ਲੰਗਰ ਦੀ ਜ਼ਰੂਰਤ ਹੈ, ਜਿਹੜੇ ਜ਼ਰੂਰਤਮੰਦ ਨੇ, ਜਿਹੜੇ ਬੇਸਹਾਰਾ ਨੇ, ਉਹਨਾਂ ਦੀ ਬਾਂਹ ਜਿਹੜੀ ਇਹਨਾਂ ਵੱਲੋਂ ਫੜੀ ਜਾਂਦੀ ਹੈ। ਤੇ ਆਓ ਤੁਹਾਡੀ ਮੁਲਾਕਾਤ ਕਰਵਾਉਣੀ ਆ ਬਾਬਾ ਜੀ ਤੋਂ, ਜਾਣਦੇ ਆ ਕਿ ਕਿਵੇਂ ਇਹ ਸੇਵਾ ਜਿਹੜੀ ਸ਼ੁਰੂ ਹੋਈ ਸੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੈ ਕਿ ਸੇਵਾ ਦੀ ਸ਼ੁਰੂਆਤ ਕਦੋਂ ਹੁੰਦੀ ਹੈ, ਕਦੋਂ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦਾ ਕੰਮ ਕੀਤਾ ਜਾਣਾ ਚਾਹੀਦਾ, ਉਹ ਜ਼ਰੂਰਤਮੰਦ ਜਿਹੜੇ ਹੈਗੇ ਨੇ ਲੋਕ, ਉਹਨਾਂ ਤੱਕ ਪਹੁੰਚ ਕਰਨੀ ਚਾਹੀਦੀ?
ਜੀ ਜੀ ਬਿਲਕੁਲ ਜੀ। ਦੇਖੋ, ਸੇਵਾ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਅਗਵਾਈ 'ਚ ਹੀ ਚੱਲਦੀ ਆ। ਅਤੇ ਜਦੋਂ ਇਹ ਸੇਵਾ ਚੱਲੀ ਆ, ਹੁਣ ਤੋਂ ਗਿਆਰਾਂ ਬਾਰਾਂ ਸਾਲ ਆਪਾਂ ਪਿੱਛੇ ਚਲੇ ਜਾਈਏ ਤਾਂ ਤੁਹਾਨੂੰ ਵੀ ਪਤਾ ਵੀ ਆਪਾਂ ਹਸਪਤਾਲਾਂ ਦੇ ਹਾਲਾਤ ਬਾਹਲੇ ਚੰਗੇ ਨਹੀਂ। ਤੁਸੀਂ ਜਿੰਨੀਆਂ ਮਰਜ਼ੀ ਸਰਕਾਰਾਂ ਆ ਜਾਣ, ਜਿੰਨਾ ਕੁ ਅਸੀਂ ਤਜਰਬਾ ਕੀਤਾ ਵੀ ਸਿਵਲ ਹਸਪਤਾਲਾਂ 'ਤੇ ਆਮ ਜਨਤਾ ਦਾ ਬੁਰਾ ਹਾਲ ਹੀ ਆ। ਅੱਜ ਵੀ ਉਹੀ ਕੁਛ ਹੋ ਰਿਹਾ। ਹਸਪਤਾਲਾਂ ਵਿੱਚ ਜਾ ਕੇ ਅਸੀਂ ਵਿਚਰਦੇ ਸੀਗੇ, ਕਿਸੇ ਦੇ ਦੁੱਖ ਸੁੱਖ 'ਚ ਜਾਣਾ, ਜਦੋਂ ਜਾ ਕੇ ਵੇਖਦੇ ਸੀ ਹਸਪਤਾਲਾਂ ਦੇ ਵਿੱਚ ਹਾਲਾਤ ਇੰਨੇ ਕੁ ਮਾੜੇ ਸੀ ਬਾਈ ਜੀ ਵੀ ਵੈਸੇ ਹੀ ਬੰਦਾ ਜਦੋਂ ਹਸਪਤਾਲਾਂ 'ਚ ਚਲਿਆ ਜਾਂਦਾ ਤੇ ਬੰਦੇ ਦਾ ਮੂੰਹ ਦਾ ਹਾਸਾ ਹੀ ਚਲਿਆ ਜਾਂਦਾ, ਹਾਸਾ ਪਤਾਲਾਂ 'ਚ ਚਲਿਆ ਜਾਂਦਾ। ਅਤੇ ਉੱਥੇ ਜਾ ਕੇ ਬੰਦੇ ਲਈ ਇੱਕ ਟਾਈਮ ਦਾ ਪ੍ਰਸ਼ਾਦਾ ਵੀ ਕਈ ਬੰਦੇ ਇਹੋ ਜਿਹੇ ਬਾਈ ਜੀ ਅਸੀਂ ਮਿਲੇ ਆ ਉਹਨਾਂ ਨੂੰ, ਪੰਜ ਪੰਜ ਛੇ ਛੇ ਦਿਨ ਤੋਂ ਭੁੱਖੇ ਹੀ ਪਏ ਹੁੰਦੇ ਸੀ, ਉਹਨਾਂ ਤੱਕ ਕੋਈ ਪਹੁੰਚਾਉਣ ਵਾਲਾ ਹੀ ਨਹੀਂ ਹੁੰਦਾ ਸੀ ਲੰਗਰ ਪਾਣੀ। ਇਹ ਚੀਜ਼ਾਂ ਅਸੀਂ ਵੇਖਦੇ ਰਹਿੰਦੇ ਸੀ। ਇਤਿਹਾਸਕ ਨਗਰ ਆ ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਤਖਤਪੁਰਾ ਮੋਗੇ ਜ਼ਿਲ੍ਹੇ 'ਚ, ਉਸ ਸਥਾਨ 'ਤੇ ਅਸੀਂ ਸੇਵਾ ਕਰਦੇ ਸੀ। ਸਾਡੇ ਸਤਿਕਾਰਯੋਗ ਨਾਨਾ ਜੀ ਪਹਿਲਾਂ ਮੈਨੇਜਰ ਜਗਦੇਵ ਸਿੰਘ ਜੀ, ਉਸ ਤੋਂ ਬਾਅਦ ਸਾਡੇ ਮਾਮਾ ਜੀ ਰਜਿੰਦਰ ਸਿੰਘ ਜੀ, ਸਾਡੀ ਤੀਜੀ ਪੀੜ੍ਹੀ ਸੀ ਸੇਵਾ ਦੇ ਵਿੱਚ। ਉਹ ਸਥਾਨ ਦੇ ਮੁਖੀ ਸੀ, ਸਾਰਾ ਪ੍ਰਬੰਧ ਸਾਂਭਦੇ ਸੀ। ਅਸੀਂ ਉੱਥੇ ਰਹਿ ਕੇ ਸੇਵਾ ਕਰਦੇ ਸੀ ਓਨਲੀ ਬਸ ਗੁਰੂ ਦੇ ਚਰਨਾਂ ਵਿੱਚ, ਜਿਹਦੇ ਵਿੱਚ ਜੋੜਿਆਂ ਦੀ ਸੇਵਾ ਤੋਂ ਅਸੀਂ ਸ਼ੁਰੂ ਹੋਏ ਹਾਂ ਜ਼ਿੰਦਗੀ ਵਿੱਚ। ਸਭ ਤੋਂ ਪਹਿਲਾਂ ਸੰਗਤ ਦੇ ਜੋੜੇ ਝਾੜੇ ਆ ਬਾਈ ਜੀ, ਕਿਉਂ ਕਰਕੇ ਮਾਤਾ ਬਾਪੂ ਦੇ ਸੰਸਕਾਰ ਸੀ। ਅੱਜ ਕੱਲ੍ਹ ਆਪਾਂ ਆਮ ਤੁਸੀਂ ਆਪਣੇ ਨਾ ਘਰਾਂ ਦੇ ਵਿੱਚ ਪਿੰਡਾਂ 'ਚ ਬਈ ਆਮ ਹੀ ਇੱਕ ਗੱਲ ਮਸ਼ਹੂਰ ਆ ਵੀ ਗੁੜ੍ਹਤੀ ਦਿੰਦੇ ਆ, ਕੋਈ ਦਾਦੀ ਦੀ, ਕਿਸੇ ਨਾਨੀ ਦੀ, ਹੈ ਨਾ। ਅਤੇ ਆਪਣੇ ਕੀ ਆ ਪਰਿਵਾਰਾਂ ਦੇ ਵਿੱਚ ਗੁੜ੍ਹਤੀ ਅੰਮ੍ਰਿਤ ਦਿੱਤੀ ਜਾਂਦੀ ਆ। ਬਾਟਾ ਲਿਆ ਕੇ ਸਰਬ ਲੋਹ ਦਾ, ਉਹਦੇ ਵਿੱਚ ਜਲ ਪਾ ਕੇ ਪੰਜ ਬਾਣੀਆਂ ਪੜ੍ਹ ਕੇ ਵਿੱਚ ਪਤਾਸੇ ਪਾ ਦਿੱਤੇ ਜਾਂਦੇ ਆ, ਅਤੇ ਜਦੋਂ ਹੀ ਜਨਮ ਲੈਂਦੇ ਆ ਆਪਾਂ ਨੂੰ ਜੰਮਦਿਆਂ ਦੀ ਗੁੜ੍ਹਤੀ ਅੰਮ੍ਰਿਤ ਦੀ ਦਿੱਤੀ ਜਾਂਦੀ ਆ। ਸੋ ਕਿਤੇ ਨਾ ਕਿਤੇ ਸਾਡੇ ਬਲੱਡ 'ਚ ਉਹ ਚੀਜ਼ਾਂ ਚੱਲ ਰਹੀਆਂ ਸੀ। ਅਤੇ ਜਦੋਂ ਅਸੀਂ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਆਏ ਸੀ ਤਾਂ ਮਨੁੱਖਤਾ ਦੇ ਲਈ ਜਿਉਣਾ ਸੀ, ਇਹ ਸਾਡੇ ਜ਼ਿੰਦਗੀ ਦਾ ਸੰਕਲਪ ਆ ਪਹਿਲੇ ਦਿਨ ਤੋਂ ਵੀ ਜੇ ਜ਼ਿੰਦਗੀ 'ਚ ਆਏ ਆ, ਮਹਾਰਾਜ ਨੇ ਵੀ ਕਿਹਾ ਮਰਨ ਲਿਖਾਏ ਮੰਡਲ ਮੈਂ ਆਏ, ਤੁਸੀਂ ਮਰਨ ਲਿਖਾ ਕੇ ਇੱਥੇ ਆਏ ਆ। ਰਹਿਣਾ ਇੱਥੇ ਕਿਸੇ ਨੇ ਵੀ ਨਾ ਰਾਜੇ ਨੇ ਰਹਿਣਾ, ਨਾ ਰੰਕ ਨੇ ਰਹਿਣਾ, ਨਾ ਕੀੜੇ ਨੇ ਰਹਿਣਾ, ਨਾ ਬਾਦਸ਼ਾਹ ਨੇ ਰਹਿਣਾ, ਛੱਡਣਾ ਸਾਰਿਆਂ ਨੂੰ ਜਹਾਨ ਪੈਣਾ, ਅਤੇ ਰਹਿੰਦਾ ਇੱਥੇ ਬੰਦੇ ਦਾ ਕਰਮ ਹੀ ਹੈ ਜੀ, ਜੋ ਹਮੇਸ਼ਾ ਆਪਣੇ ਜਾਣ ਤੋਂ ਬਾਅਦ 'ਚ ਵੀ ਰਹਿਣਾ। ਸੋ ਇਹੀ ਸਾਡਾ ਸੁਪਨਾ ਹੁੰਦਾ ਸੀ ਅਤੇ ਗੁਰੂ ਸਾਹਿਬ ਨੇ ਸਾਨੂੰ ਏਡੀ ਮਹਾਨ ਸੇਵਾ ਬਖਸ਼ੀ ਬਾਈ। ਇਹ ਤਕਰੀਬਨ ਲੋਹਾਰਾ ਹੋਸਪਿਟਲ ਆ ਉੱਥੇ ਜੀ, ਲੋਹਾਰੇ ਪਿੰਡ 'ਚ, ਉੱਥੇ ਪਰਿਵਾਰ ਆਇਆ ਸੀ ਸਭ ਤੋਂ ਪਹਿਲਾਂ, ਜਿੱਥੋਂ ਇਹ ਆਰੰਭਤਾ ਹੋਈ ਆ ਸੇਵਾ ਦੀ। ਉਹਨਾਂ ਨੇ ਸਾਨੂੰ ਸੁਨੇਹਾ ਲਾਇਆ ਸੀ ਵੀ ਅਸੀਂ ਬਹੁਤ ਹੀ ਲੋੜਵੰਦ ਹਾਂ, ਸਾਡਾ ਇਲਾਜ ਵੀ ਇੱਥੋਂ ਕੋਈ ਪਰਿਵਾਰ ਕਰਵਾ ਰਿਹਾ ਅਤੇ ਤੁਸੀਂ ਸਾਨੂੰ ਲੰਗਰ ਪਾਣੀ ਦੇ ਜਾਓ ਆ ਕੇ। ਅਸੀਂ ਦੋ ਤਿੰਨ ਦਿਨ ਉਹ ਪਰਿਵਾਰ ਦਾ ਲੰਗਰ ਪਾਣੀ, ਦੁੱਧ, ਖਿਚੜੀ, ਦਾਲ, ਪ੍ਰਸ਼ਾਦਾ ਲੈ ਕੇ ਗਏ ਬਾਈ। ਤੀਜੇ ਦਿਨ ਉਹ ਬੇਟੀ ਛੋਟੀ ਜਿਹੀ ਸੀਗੀ ਤਿੰਨ ਕੁ ਸਾਲ ਦੀ, ਉਹ ਚੜ੍ਹਾਈ ਕੱਢ ਜਾਂਦੀ ਆ, ਉਹਦੀ ਆਯੂ ਖਤਮ ਹੋ ਜਾਂਦੀ ਆ, ਪਰ ਇੱਕ ਪਿਰਤ ਪਾ ਗਈ ਉਹ ਬੱਚੀ ਜਾਂਦੀ ਜਾਂਦੀ। ਉਸ ਦਿਨ ਤੋਂ ਇਹ ਸੇਵਾ ਗੁਰੂ ਸਾਹਿਬ ਨੇ ਆਰੰਭ ਕਰਵਾਈ ਵੀ ਜਿੰਨੇ ਵੀ ਹੋਸਪਿਟਲ ਨੇ, ਜਿੰਨਾ ਕਿ ਏਰੀਆ ਆਪਾਂ ਮੋਗਾ ਅਤੇ ਜਗਰਾਉਂ ਪਹਿਲਾਂ ਕਵਰ ਕਰਨਾ ਸ਼ੁਰੂ ਕੀਤਾ ਸੀ, ਵੀ ਆਪਾਂ ਜਾ ਜਾ ਕੇ ਗੁਰੂ ਕਾ ਲੰਗਰ ਅਸਲ 'ਚ ਹੈ ਤਾਂ ਲੋੜਵੰਦਾਂ ਲਈ ਹੈ ਨਾ ਜੀ, ਰੱਜੇ ਨੂੰ ਰਜਾਉਣ ਦਾ ਤਾਂ ਕੋਈ ਫਾਇਦਾ ਨਹੀਂ, ਆਪਾਂ ਭਾਵੇਂ ਜਿੰਨਾ ਮਰਜ਼ੀ ਰਜਾਈ ਜਾਈਏ। ਆਨੰਦ ਤਾਂ ਫੇਰ ਹੀ ਹੈ, ਅਕਾਲ ਮੂਰਤ ਦੀ ਸੇਵਾ, ਇਹ ਰੱਬ ਦੀ ਸੇਵਾ। ਕੋਈ ਪਰਿਵਾਰ ਆਉਂਦਾ ਬਾਈ ਲੋੜਵੰਦ, ਤਾਂ ਤੁਸੀਂ ਇੱਕ ਕੜਛੀ ਪਾ ਕੇ ਭਾਵੇਂ ਖਿਚੜੀ ਦੀ ਆ, ਦਾਲ ਦੀ ਆ, ਉਹ ਤੁਸੀਂ ਉਹਨੂੰ ਪਾਤੀ ਅਤੇ ਉਹਨੇ ਛਕ ਲੈਣਾ ਅਤੇ ਰੱਬ ਦੀ ਸੇਵਾ ਹੀ ਆ।
ਬਾਬਾ ਜੀ, ਕੀ ਕਿਹੜਾ ਕਿਹੜਾ ਤੁਹਾਡੇ ਕੋਲੇ ਪ੍ਰਸ਼ਾਦਾ ਹੁੰਦਾ, ਕੀ ਕੀ ਲੈ ਕੇ ਆਉਣੇ ਹੋ, ਜਿਹੜੇ ਜ਼ਰੂਰਤਮੰਦ ਲੋਕ ਨੇ, ਕੀ ਕੀ ਹੁੰਦਾ ਉਹਨਾਂ ਦੇ ਲਈ?
ਜੀ ਦੇਖੋ ਬਾਈ ਜੀ, ਇਹਦੇ ਵਿੱਚ ਸਭ ਕੁਛ ਹੀ ਹੁੰਦਾ ਇਹ ਪ੍ਰਸ਼ਾਦੇ ਦੇ ਵਿੱਚ। ਇਹ ਗੁਰੂ ਕਾ ਲੰਗਰ ਇਸ ਤਰ੍ਹਾਂ ਦਾ ਜਿਹਦੇ ਵਿੱਚੋਂ ਸਾਰੇ ਤਰ੍ਹਾਂ ਨਾਲ ਮਨੁੱਖਤਾ ਦਾ ਭਲਾ ਹੋਵੇ। ਆਪਾਂ ਖਿਚੜੀ, ਜਿਹੜੇ ਪੇਸ਼ੈਂਟ ਦਾਖਲ ਨੇ, ਸਾਡੀਆਂ ਭੈਣਾਂ, ਬਜ਼ੁਰਗ, ਬਾਪੂ, ਉਹਨਾਂ ਵਾਸਤੇ ਖਿਚੜੀ ਬਣਾਈ ਜਾਣੀ ਆ ਪੂਰੀ ਵਧੀਆ ਤਰੀਕੇ ਨਾਲ, ਨਾਲ ਦੁੱਧ ਦਾ ਵਰਤਾਰਾ ਹੋਣਾ, ਕਿਉਂ ਕਰਕੇ ਦੁੱਧ ਬਾਈ ਬਹੁਤ ਵੱਡੀ ਲੁੱਟ ਆ। ਤੁਸੀਂ ਹਸਪਤਾਲਾਂ 'ਚ ਜਾ ਕੇ ਦੇਖਿਓ, ਜਿਹੜੇ ਡਿਸਪੋਜ਼ਲ ਭਾਂਡੇ ਨਹੀਂ ਹੁੰਦੇ ਬਈ, ਆਹ ਪਲੇਟਾਂ, ਇਹ ਵੀ ਦਸ ਦਸ ਰੁਪਏ ਦੀ ਇੱਕ ਪਲੇਟ ਮਿਲਦੀ ਆ। ਅਤੇ ਤੁਸੀਂ ਅੰਦਾਜ਼ਾ ਲਾਓ ਵੀ ਦੁੱਧ ਦਾ ਕੀ ਰੇਟ ਹੋਊਗਾ, ਅਤੇ ਉਹ ਵੀ ਉਹਨਾਂ ਕੋਲੇ ਸਹੀ ਚੀਜ਼ਾਂ ਨਹੀਂ ਪਹੁੰਚ ਰਹੀਆਂ। ਦੁੱਧ ਵੀ ਨਾਲ ਵਰਤਾਇਆ ਜਾਣਾ, ਪ੍ਰਸ਼ਾਦਾ ਵੀ ਨਾਲ ਬਣਨਾ ਅਤੇ ਨਾਲ ਦਾਲ, ਕੋਈ ਵੀ ਚੀਜ਼ ਉਹ ਆਪਣਾ ਮੈਨਿਊ ਬਦਲਦਾ ਰਹਿੰਦਾ। ਕਦੇ ਆਪਣੇ ਕੋਲ ਦਾਲ ਆ, ਕਿਤੇ ਸਬਜ਼ੀ ਆ, ਕਿਤੇ ਸੁੱਕੀ ਸਬਜ਼ੀ ਆ। ਇਹ ਚਾਰ ਵਸਤਾਂ ਆਪਾਂ ਹਮੇਸ਼ਾ ਨਾਲ ਲੈ ਕੇ ਤੁਰਦੇ ਹਾਂ ਅਤੇ ਸਮੇਂ ਸਮੇਂ ਅਨੁਸਾਰ ਜਿਵੇਂ ਹੁਣ ਠੰਡ ਦੇ ਵੇਲੇ ਚੱਲ ਪਿਆ ਅਤੇ ਨਾਲ ਕੱਪੜਿਆਂ ਦਾ ਲੰਗਰ ਜਾਰੀ ਰਹੂਗਾ।
ਹੂੰ
ਕਿਤੇ ਵੀ ਭਾਵੇਂ ਕੰਬਲ ਨੇ, ਭਾਵੇਂ ਰਜਾਈਆਂ ਨੇ ਜਾਂ ਕੱਪੜੇ ਨੇ, ਆਪਾਂ ਪਿੰਡੋਂ ਪਿੰਡੀ ਅਨਾਉਂਸਮੈਂਟਾਂ ਕਰਕੇ ਕੱਪੜਿਆਂ ਦਾ ਲੰਗਰ ਵੀ ਨਾਲ ਰੱਖਦੇ ਹਾਂ ਅਤੇ ਜਿੰਨਾ ਹੋ ਸਕੇ ਨਾਲ ਮੈਡੀਸਨ ਦਾ ਲੰਗਰ ਵੀ ਆਪਣੇ ਨਾਲ ਹੀ ਰਹਿੰਦਾ ਜੀ।
ਬਾਬਾ ਜੀ, ਕਿੰਨੇ ਸਾਲ ਹੋ ਗਏ ਸੇਵਾ ਸ਼ੁਰੂ ਹੋਈ ਨੂੰ, ਅੱਜ ਪੂਰਨ ਤੌਰ ਤੇ ਕਿੰਨਾ ਸਮਾਂ ਹੋ ਚੁੱਕਿਆ?
ਪੂਰਨ ਤੌਰ 'ਤੇ ਬਾਰ੍ਹਵਾਂ ਸਾਲ ਆਰੰਭ ਹੋ ਗਿਆ ਜੀ ਇਹ ਸੇਵਾ ਨੂੰ। ਇਹ ਸੇਵਾ ਚੱਲਦੀ ਚੱਲਦੀ ਨਿਰਵਿਘਨ, ਕੋਈ ਨਾਗਾ ਨਹੀਂ ਇਹ ਸੇਵਾ ਦੇ ਵਿੱਚ। ਇੱਕ ਦਿਨ ਇਹ ਸਮਾਂ ਆਇਆ ਸੀ, ਆਪਣੀ ਲੰਗਰ ਵਾਲੀ ਗੱਡੀ ਪਲਟ ਗਈ ਸੀ। ਉਸ ਦਿਨ ਵੀ ਲੰਗਰ ਦੁਬਾਰੇ ਬਣ ਕੇ ਸਾਰੇ ਹਸਪਤਾਲਾਂ ਵਿੱਚ ਗਿਆ ਅਤੇ ਸਤਿਗੁਰ ਸਿਰ 'ਤੇ ਹੱਥ ਰੱਖ ਕੇ ਆਪ ਹੀ ਸੇਵਾ ਕਰਾਉਂਦੇ ਨੇ। ਇਹ ਕੋਈ ਨਹੀਂ ਵੀ ਮੇਰੇ ਵਰਗੇ ਤਾਂ ਇੱਥੇ ਲੱਖਾਂ ਆਉਣੇ ਨੇ, ਲੱਖਾਂ ਚਲੇ ਜਾਣੇ ਨੇ, ਪਰ ਇਹ ਬਾਬੇ ਨਾਨਕ ਦਾ ਲੰਗਰ ਹੈ, ਇਹ ਸਾਡੇ ਜਾਣ ਤੋਂ ਬਾਅਦ 'ਚ ਵੀ ਚੱਲਦਾ ਰਹਿਣਾ। ਸਾਡਾ ਇਹੀ ਸੁਪਨਾ ਵੀ ਇਹ ਗੁਰੂ ਕਾ ਲੰਗਰ ਜਿਵੇਂ ਖੂਹ ਜਾਂਦਾ ਨਾ ਜਾਂ ਪਿਆਸਿਆਂ ਦੇ ਕੋਲੇ ਜਾ ਕੇ, ਲੰਗਰ ਆਪ ਜਾ ਕੇ ਨਿਮਾਣਿਆਂ ਦੀ, ਨਿਤਾਣਿਆਂ ਦੀ, ਲੋੜਵੰਦਾਂ ਦੀ ਬਾਂਹ ਫੜਦਾ ਅਤੇ ਇੱਕ ਸਹਾਰਾ ਜਦੋਂ ਨਿਸ਼ਾਨ ਝੂਲਦੇ ਵਾਲੀ ਗੱਡੀ ਕੋਈ ਵੈਸੇ ਹੀ ਵੇਖਦਾ ਤਾਂ ਉਹਨੂੰ ਵੇਖ ਕੇ ਖੁਸ਼ੀ ਚੜ੍ਹ ਜਾਂਦੀ ਹੈ।
ਬਾਬਾ ਜੀ, ਬਾਰਾਂ ਸਾਲ ਹੋ ਗਏ ਇਹ ਲੰਗਰ ਪਹੁੰਚਦਾ ਉਹ ਲੋਕਾਂ ਤੱਕ ਜਿਹਨਾਂ ਨੂੰ ਜ਼ਰੂਰਤ ਹੈ, ਜਿਹੜੇ ਲੋੜਵੰਦ ਨੇ।
ਜੀ
ਬਾਰਾਂ ਸਾਲ ਤੋਂ ਲਗਾਤਾਰ ਪੈਰ ਦੇ ਵਿੱਚ ਤੁਸੀਂ ਜੁੱਤੀ ਨਹੀਂ ਪਾਈ, ਹੁਣ ਵੀ ਨੰਗੇ ਪੈਰੀਂ ਖੜ੍ਹੇ ਹੋ, ਪੈਰਾਂ ਦੇ ਵਿੱਚ ਤੁਸੀਂ ਜੁੱਤੀ ਨਹੀਂ ਪਾਈ ਤੇ ਹਜ਼ਾਰਾਂ ਲੋਕਾਂ ਦਾ ਢਿੱਡ, ਮੈਂ ਕਹੂੰਗਾ ਹੁਣ ਤੱਕ ਤਾਂ ਲੱਖਾਂ ਕਰੋੜਾਂ ਲੋਕਾਂ ਦਾ ਤੁਸੀਂ ਢਿੱਡ ਭਰ ਚੁੱਕੇ ਹੋ।
ਜੀ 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 ਬਿਲਕੁਲ
ਮੁਸ਼ਕਲਾਂ ਵੀ ਬਹੁਤ ਆਉਂਦੀਆਂ ਹੋਣਗੀਆਂ, ਸਫ਼ਰ ਕੋਈ ਛੋਟਾ ਨਹੀਂ ਹੈਗਾ, ਕਿਉਂਕਿ ਇੱਕ ਦਿਨ ਦੇ ਲਈ ਲੰਗਰ ਲਾਉਣਾ ਤਾਂ ਬਹੁਤ ਔਖਾ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਬਾਰਾਂ ਸਾਲ ਅੱਜ ਹੋ ਚੁੱਕੇ ਆ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਦਿੱਕਤਾਂ ਵੀ ਆਈਆਂ ਹੋਣੀਆਂ?
ਬਿਲਕੁਲ ਜੀ। ਇਸ ਰਸਤੇ 'ਤੇ ਪੈਰ ਪੈਰ 'ਤੇ ਦਿੱਕਤਾਂ ਜੀ। ਇੱਕ ਕਦਮ ਮ- ਧਰਦੇ ਹਾਂ ਤਾਂ ਲੱਖਾਂ ਔਕੜਾਂ ਨਾਲ ਚੱਲ ਪੈਂਦੀਆਂ ਨੇ, ਕਿਉਂਕਿ ਸੱਚਾ ਜਿਹੜਾ ਮਾਰਗ ਹੁੰਦਾ ਸੱਚ ਦਾ, ਇਹ ਬਈ ਸੌਖਾ ਨਹੀਂ ਹੁੰਦਾ।
ਹੂੰ
ਵੇਖਣਾ ਹੋਰ ਜਗ੍ਹਾ, ਪਰ ਇਸ ਚੀਜ਼ ਦੇ ਵਿੱਚ ਪ੍ਰੈਕਟੀਕਲ ਰਹਿਣਾ ਤਾਂ ਇਹੋ ਜਿਹਾ ਸਮਾਂ ਹੁੰਦਾ ਵੀ ਇੱਕ ਟਾਈਮ ਤੁਹਾਨੂੰ ਆਪਣਾ ਆਪ ਵੀ ਵਾਰਨਾ ਪੈ ਜਾਂਦਾ। ਜੋ ਅਸੀਂ ਆਪਣੀ ਜ਼ਿੰਦਗੀ 'ਚ ਸਿੱਖੀ ਤੋਂ ਜਿੰਨਾ ਕੁ ਕਮਾਇਆ, ਅਸੀਂ ਇੱਕ ਗੱਲ ਸੁਣਦੇ ਹੁੰਦੇ ਹਾਂ, ਸਾਨੂੰ ਬੜੇ ਕਹਿੰਦੇ ਸੀ ਵੀ ਇੱਥੇ ਤਾਂ ਦੋ ਤਿੰਨ ਸਾਲ ਸੇਵਾ ਕਰਕੇ ਲੋਕ ਚੈਨਲ ਬਣਾ ਲੈਂਦੇ ਨੇ, ਇੰਨੀਆਂ ਇੰਨੀਆਂ ਇਨਕਮਾਂ ਹੋ ਜਾਂਦੀਆਂ, ਇਸ ਤਰ੍ਹਾਂ ਜੀਵਨ ਆਪਦਾ ਅ, ਜਿਉਣ ਲੱਗ ਜਾਂਦੇ ਨੇ।
ਅੱਛਾ ਬਾਬਾ ਜੀ, ਮੈਨੇਜ ਕਿਵੇਂ ਹੁੰਦਾ ਇੰਨਾ ਕੁਝ? ਪੈਰ ਨੰਗੇ ਨੇ, ਇੱਕ ਵੀ ਨਾਗਾ ਨਹੀਂ, ਕਿਸੇ ਵੀ ਦਿਨ ਕੋਈ ਮੀਂਹ ਆਵੇ, ਝੱਖੜ ਝੁੱਲੇ, ਕੋਈ ਦਿਨ ਨਾਗਾ ਨਹੀਂ, ਇੰਨਾ ਮੈਨੇਜ ਕਿਵੇਂ ਆਉਂਦਾ, ਪਾਵਰ ਕਿੱਥੋਂ ਆਉਂਦੀ ਹੈ ਇੰਨੀ?
ਜੀ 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 ਇਹ ਪਾਵਰ ਜੀ ਦੇਖੋ, ਪਾਵਰ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਆਪਾਂ ਨੂੰ ਹੋਰ ਕੁਛ ਨਹੀਂ ਦਿੰਦਾ, ਆਪਾਂ ਨੂੰ ਗੁਰੂ ਦਿੰਦਾ ਜੀ। ਗੁਰੂ ਸਾਹਿਬ ਦਾ ਹੁਕਮ ਦਿਸਦਾ, ਸਾਡਾ ਨਿਸ਼ਾਨਾ ਉਹੀ ਆ। ਕਹਿੰਦੇ ਆ, ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੇ। ਸਾਡੇ ਤੇ ਹੱਸਦੇ ਵੀ ਨਹੀਂ ਲੋਕ, ਹੱਸਦੇ ਆਏ ਨੇ। ਜਦੋਂ ਅਸੀਂ ਜਿਵੇਂ ਤੁਸੀਂ ਕਹਿੰਦੇ ਆ ਵੀ ਨੰਗੇ ਪੈਰੀ ਰਹਿਣ ਦਾ ਸਾਡਾ ਕੋਈ, ਅਸੀਂ ਕੋਈ ਸਾਨ ਨਹੀਂ ਕਰ ਰਹੇ ਜਾਂ ਕੋਈ ਬਹੁਤ ਵੱਡੀ ਗੱਲ ਨਹੀਂ ਕਰ ਰਹੇ। ਇਸ ਸਾਡੇ ਲਈ ਮੰਨਣਾ ਇਹ ਗੱਡੀਆਂ ਨੇ, ਅਸੀਂ ਇਹਨਾਂ ਨੂੰ ਅਸਥਾਨ ਮੰਨਦੇ ਹਾਂ। ਆਪਣੀ ਨਿਗਾਹ ਗੁਰੂ ਸਾਹਿਬ ਮਹਾਰਾਜ ਵੀ ਕਹਿੰਦੇ ਆ ਵੀ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਜਿਹੜਾ ਬੰਦਾ ਕਹਿੰਦਾ ਵੀ ਪੈਰੀ, ਕਈ ਨੂੰ ਲੱਗਦਾ ਵੀ ਕਿਤੇ ਤੁਸੀਂ ਦੇਹੀ ਨੂੰ ਦੁੱਖ ਤਾਂ ਨਹੀਂ ਦੇਈ ਜਾਂਦੇ?
ਹੂੰ
ਉਹਨਾਂ ਨੂੰ ਇਹ ਕਹਿਣਾ ਵੀ ਦੇਹੀ ਨੂੰ ਦੁੱਖ ਤਾਂ ਆਉਂਦਾ ਜਦੋਂ ਆਪਾਂ ਪਰਮਾਤਮਾ ਨੂੰ ਵਿਸਰ ਗਏ ਤਾਂ ਤਾਂ ਆਪਣੀਆਂ ਰਜਾਈਆਂ ਮਖਮਲੀ, ਆਪਣੇ ਬਿਸਤਰੇ ਵੀ, ਮਹਾਰਾਜ ਕਹਿੰਦੇ ਨਾਗਾਂ ਦਾ ਨਿਵਾਸ ਆ ਤੁਹਾਡੇ 'ਤੇ, ਵੀ ਜਿਵੇਂ ਨਾਗ ਨਿਵਾਸਾਂ ਦੇ ਰਹਿਣਾ, ਵੀ ਤੁਸੀਂ ਨਾਗਾਂ ਦੇ ਨਿਵਾਸ 'ਚ ਰਹਿ ਰਹੇ ਹੋ। ਅਸਲ 'ਚ ਸਾਨੂੰ ਤਾਂ ਸੰਤੁਸ਼ਟੀ ਐਂ ਮਿਲਦੀ ਆ, ਸਾਡੇ ਲਈ ਇਹ ਚੱਲਦੇ ਫਿਰਦੇ ਗੁਰੂ ਕੇ ਲੰਗਰ ਨੇ, ਅਸਥਾਨ ਨੇ। ਨਿਸ਼ਾਨ ਸਾਹਿਬ ਦੀ ਗੱਲ ਕਰੀਏ ਬਾਈ ਜੀ, ਨਿਸ਼ਾਨ ਤੇ ਨਗਾਰੇ ਦੀ ਤਾਬਿਆ 'ਚ ਰਹਿੰਦੇ ਹਾਂ ਅਸੀਂ। ਇਹ ਸਾਨੂੰ ਦਸਵੇਂ ਪਾਤਸ਼ਾਹ ਜੀ ਨੇ ਦਿੱਤੇ ਨੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਤੋਰਿਆ ਨੰਦੇੜ ਤੋਂ, ਗੁਰੂ ਸਾਹਿਬ ਜੀ ਨੇ ਪੰਜਾਂ ਸਿੰਘਾਂ ਨੂੰ ਤੋਰਿਆ ਨਾਲ, ਤਾਂ ਉਹਨਾਂ ਨੂੰ ਵੀ ਨਿਸ਼ਾਨ ਤੇ ਨਗਾਰੇ ਦੇ ਕੇ ਤੋਰਿਆ ਸੀ।
ਹੂੰ
ਕਈ ਵੀਰ ਸਾਡੇ ਨਾਲ ਬਾਈ ਦੀਪ ਸਿੱਧੂ ਦੀ ਗੱਲ ਕਰਦੇ ਹੁੰਦੇ ਆ ਵੀ ਬਾਈ ਦੀਪ ਸਿੱਧੂ ਬਾਰੇ ਤੁਸੀਂ ਵਿਚਾਰ ਕਰੋ, ਉਹ ਇਸ ਤਰ੍ਹਾਂ। ਮੈਂ ਕਿਹਾ ਬਾਈ ਦੀਪ ਤਾਂ ਬਾਈ ਦੀਪ ਹੀ ਸੀ, ਉਹ ਉਹੀ ਰਹਿਣੇ ਨੇ ਤੇ ਉਹਨਾਂ ਦੇ ਜੋ ਵਿਚਾਰ ਨੇ ਉਹਨਾਂ ਨੂੰ ਫੋਲੋ ਤੁਸੀਂ ਅੱਜ ਵੀ ਕਰ ਸਕਦੇ ਹੋ। ਪਰ ਜੇ ਤੁਸੀਂ ਸਾਡੇ ਨਾਲ ਕੰਪੈਰੀਜ਼ਨ ਨਹੀਂ ਹੁੰਦਾ ਕਿਸੇ ਦਾ, ਜਦੋਂ ਉਹ ਬਾਈ ਜਿਉਂਦਾ ਸੀ ਤਾਂ ਉਹਨਾਂ ਨੂੰ ਵੀ ਕੰਪੈਰੀਜ਼ਨ ਕੀਤਾ ਗਿਆ। ਤੇ ਇੱਕ ਹੋਰ ਆ ਵੀ ਇੱਥੇ ਸੱਚ ਸਾਬਤ ਕਰਨ ਲਈ ਆਪਾਂ ਨੂੰ ਮਰਨਾ ਪੈਂਦਾ।
ਬਾਬਾ ਜੀ, ਇਹੀ ਗੱਲ ਮੈਂ ਕਰਨੀ ਚਾਹੁੰਦਾ ਸੀਗਾ ਕਿ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਵਿਰੋਧ ਵੀ ਲੋਕਾਂ ਦੇ ਵੱਲੋਂ ਕੀਤਾ ਜਾਂਦਾ, ਕਿ ਤੁਹਾਡਾ ਵੀ ਕਦੇ ਕਿਸੇ ਨਾ ਕਿਸੇ ਤਰੀਕੇ ਨਾਲ ਵਿਰੋਧ ਹੋਇਆ, ਲੋਕਾਂ ਨੇ ਘੇਰਨ ਦੀ ਕੋਸ਼ਿਸ਼ ਕੀਤੀ ਵੀ ਨਹੀਂ ਇਹ ਚੀਜ਼ ਨਹੀਂ ਹੋ ਸਕਦੀ?
ਜੀ। ਬੜੇ ਵਿਰੋਧ ਬਾਈ ਜੀ, ਇੰਨਾ ਵਿਰੋਧ ਦਾ ਲੈਵਲ ਇੰਨਾ ਉੱਪਰ ਚਲਿਆ ਗਿਆ ਸੀ ਵੀ ਜਿਹੜੇ ਸਥਾਨ 'ਤੇ ਰਹਿ ਕੇ ਅਸੀਂ ਸੇਵਾ ਕੀਤੀ ਸੀ, ਸਾਨੂੰ ਇਹ ਕਹਿ ਦਿੱਤਾ ਕਿ ਵੀ ਤੁਸੀਂ ਇੱਥੋਂ ਜਾਓ। ਉਦੋਂ ਬਾਅਦ 'ਚ ਸੇਵਾ ਕਿਵੇਂ ਚੱਲਣੀ ਸੀ, ਕਿਸੇ ਨੂੰ ਕੁਛ ਪਤਾ ਥੋੜ੍ਹੀ ਸੀ। ਹੁਣ ਆਪਣਾ ਜੱਦੀ ਪਿੰਡ ਰੁੰਮੀ ਆ ਅਤੇ ਰੁੰਮੀ ਤੋਂ ਹੀ ਇਹ ਸੇਵਾ ਜਾਂਦੀ ਆ ਬਾਈ ਜੀ, ਜਿਹਦੇ ਵਿੱਚ ਆਪਾਂ ਦੋ ਜ਼ਿਲ੍ਹੇ ਕਵਰ ਕਰ ਰਹੇ ਹਾਂ। ਆਪਾਂ ਮੋਗਾ ਕਵਰ ਕਰਦੇ ਹਾਂ ਸਾਰਾ ਸਾਰਾ, ਆਪਾਂ ਜਗਰਾਉਂ ਕਵਰ ਕਰਦੇ ਹਾਂ, ਆਪਾਂ ਲੁਧਿਆਣਾ ਕਵਰ ਕਰਦੇ ਹਾਂ, ਨਾਲ ਆਪਾਂ ਬੱਧਨੀ ਵੀ ਕਵਰ ਕਰ ਰਹੇ ਹਾਂ ਜੀ। ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਲੋਕਾਂ ਦਾ, ਇਨਸਾਨਾਂ ਦਾ ਲੰਗਰ ਆ ਇੱਕ ਦਿਨ ਦਾ, ਜਿਹਨੂੰ ਆਪਾਂ ਕਵਰ ਕਰਦੇ ਹਾਂ।
ਹੂੰ ਬਾਬਾ ਜੀ, ਇਹਨਾਂ ਤਿੰਨ ਹਜ਼ਾਰ ਤੁਸੀਂ ਕਹਿ ਰਹੇ ਹੋ, ਤਿੰਨ ਹਜ਼ਾਰ ਲੋਕਾਂ ਦਾ ਰੋਜ਼ਾਨਾ ਲੰਗਰ ਬਣਨਾ ਤੇ ਇੰਨਾ ਜ਼ਿਆਦਾ ਫਿਰ ਉੱਤੇ ਖਰਚ ਵੀ ਆਉਂਦਾ ਹੋਊਗਾ, ਸੰਯੋਗ ਕਿਹਦਾ ਕਿਹਦਾ ਰਹਿੰਦਾ?
ਅਤੇ ਜਦੋਂ ਬਿਲਕੁਲ ਬਿਲਕੁਲ
ਸੰਗਤਾਂ ਵੱਲੋਂ ਸੰਯੋਗ ਹੁੰਦਾ ਜਾਂ ਤੁਸੀਂ ਆਪਣੇ ਲੈਵਲ ਤੇ ਕਰਦੇ ਹੋ?
ਜੀ। ਨਹੀਂ ਵੀਰੇ, ਆਪਣਾ ਕੁਛ ਵੀ ਨਹੀਂ, ਸਾਡਾ ਤਾਂ ਸਰੀਰ ਵੀ ਨਹੀਂ, ਸਾਰਾ ਕੁਛ ਸੰਗਤਾਂ ਦਾ ਹੀ ਆ ਅਤੇ ਸੰਗਤਾਂ ਦਾ ਹੀ ਰਹਿਣਾ, ਸੰਗਤਾਂ ਦੇ ਕਾਰਜ ਨੇ। ਤਾਂ ਕੋਈ ਚੰਗਾ ਭਾਗ, ਕੋਈ ਕਰਮ ਜਾਗ ਪਿਆ ਵੀ ਗੁਰੂ ਸਾਹਿਬ ਨੇ ਸਾਨੂੰ ਇੱਧਰ ਲਾਇਆ, ਅੱਗੇ ਮੂਹਰੇ ਲਾਤਾ ਵੀ ਚਲੋ ਤੁਸੀਂ ਥਾਪੜਾ ਗੁਰੂ ਦਾ ਅਤੇ ਕਾਰਜ ਸੰਗਤਾਂ ਦਾ, ਸਾਡਾ ਕੁਛ ਵੀ ਨਹੀਂ ਹੈ ਬਈ ਇੱਥੇ, ਕੁਛ ਵੀ ਨਹੀਂ ਆਪਣਾ, ਆਪਣਾ ਤਾਂ ਸਰੀਰ ਵੀ ਨਹੀਂ, ਇਹ ਵੀ ਇੱਕ ਦਿਨ ਸਾਢੇ ਤਿੰਨ ਹੱਥ ਧਰਤੀ ਬੰਦਿਆ ਤੇਰੀ।
ਹੂੰ
ਆਪਾਂ ਤਾਂ ਜਿੱਦੇ ਆਪਣਾ ਸਰੀਰ ਮੱਚ ਗਿਆ ਅਤੇ ਰਾਖ ਵੀ ਆਪਣੀ ਸਾਢੇ ਕੁ ਤਿੰਨ ਹੱਥ ਰਹਿ ਜਾਂਦੀ ਹੈ ਧਰਤੀ, ਉਹ ਵੀ ਆਪਾਂ ਨੂੰ ਸਮੇਟ ਕੇ ਚੱਕ ਕੇ ਜਾਂ ਜਲ ਪ੍ਰਵਾਹ ਕਰ ਦੇਣਗੇ ਅਤੇ ਜਾਂ ਫਿਰ ਕਿਤੇ ਮਿੱਟੀ 'ਚ ਦੱਬ ਕੇ ਉੱਤੇ ਦਰਖਤ ਲੱਗ ਜੂਗਾ।
ਹੂੰ
ਇੰਨੀ ਕੁ ਆਪਣੀ ਜ਼ਿੰਦਗੀ ਹੈ ਜੀ। ਅਤੇ ਨਾਲ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ ਔਕੜਾਂ ਦੀ। ਇਸ ਮਾਰਗ 'ਤੇ ਔਕੜ ਬਹੁਤ ਨੇ ਬਾਈ ਜੀ, ਇਹ ਖੰਡੇ ਦੀ ਧਾਰ 'ਤੇ ਨੱਚਣਾ ਪੈਂਦਾ ਸਿੱਧਾ ਹੋ ਕੇ। ਇਹਦੇ ਵਿੱਚ ਜਦੋਂ ਸਾਨੂੰ ਇਹ ਚੀਜ਼ ਆਈ ਆ ਸਾਹਮਣੇ, ਇੱਕ ਅਸਥਾਨ ਬਾਈ ਜੀ, ਗੁਰੂ ਘਰ ਦੇ ਲੰਗਰ ਨੇ, ਗੁਰੂ ਘਰ ਦੀ ਆਪਣੀ ਜ਼ਮੀਨ ਜਾਇਦਾਦ ਵੀ ਹੈ, ਇਨਕਮ ਵੀ ਆ, ਪਰ ਸਾਡਾ ਇਹੀ ਮਨੋਰਥ ਸੀ ਵੀ ਅਸਲ 'ਚ ਗੁਰੂ ਘਰਾਂ ਦਾ ਸਿਧਾਂਤ ਕੀ ਆ, ਉਹ ਸੰਸਾਰ ਸਾਹਮਣੇ ਲਿਆਂਦਾ ਜਾਵੇ। ਜਿੰਨੇ ਬਾਈ ਜੀ ਆਪਣੇ ਗੁਰੂ ਘਰਾਂ ਦੀ ਇਨਕਮ ਆ ਨਾ ਪੰਜਾਬ ਦੇ, ਇਕੱਲੇ ਪੰਜਾਬ ਦੇ, ਤਾਂ ਆਪਾਂ ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਲਈਏ, ਕਿਸੇ ਸਰਕਾਰ ਨਹੀਂ ਝਾਕਣ ਦੀ ਵੀ ਲੋੜ ਨਹੀਂ ਆਪਾਂ ਨੂੰ।
ਹੂੰ
ਪਰ ਹੁੰਦਾ ਕੀ ਆ, ਉਸੇ ਗੁਰੂ ਘਰ ਨੂੰ ਰਾਜਨੀਤਿਕਾਂ ਲਈ ਵਰਤਿਆ ਜਾਂਦਾ, ਆਪਣੇ ਲਈ ਵਰਤਿਆ ਜਾਂਦਾ, ਆਪਣੇ ਪਰਿਵਾਰਾਂ ਲਈ ਵਰਤਿਆ ਜਾਂਦਾ। ਅਸਲ 'ਚ ਗੁਰੂ ਦਾ ਨਿਸ਼ਾਨ ਸਾਹਿਬ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਦੂਰੋਂ ਕੋਈ ਨਿਮਾਣਾ ਕੋਈ ਨਿਤਾਣਾ ਵਾ, ਉਹਨੂੰ ਹੱਥ ਮਾਰੀ ਜਾਂਦਾ ਵੀ ਜੇ ਕਿਸੇ ਦਾ ਕੋਈ ਨਹੀਂ ਹੈਗਾ ਇੱਥੇ ਆ ਜਾਓ, ਕੋਈ ਭੁੱਖਾ ਇੱਥੇ ਆ ਜਾਓ, ਕਿਸੇ ਦੀ ਪੜ੍ਹਾਈ ਨਹੀਂ ਹੋ ਰਹੀ ਤਾਂ ਇੱਥੇ ਆਓ, ਇਹ ਗੁਰੂ ਦਾ ਦਰ ਆ, ਇਹ ਸੰਗਤਾਂ ਦਾ ਦਸਵੰਧ ਹੁੰਦਾ ਗੋਲਕਾਂ ਦਾ। ਪਰ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹ ਗੁਰੂ ਦੀਆਂ ਗੋਲਕਾਂ ਇਹ ਸੰਗਤ 'ਚ ਨਹੀਂ ਲਾਉਣੀਆਂ ਚਾਹੀਦੀਆਂ, ਇਹ ਆਪਣੇ 'ਤੇ ਲਾਉਣੀਆਂ ਚਾਹੀਦੀਆਂ। ਤਾਂ ਕਰਕੇ ਉੱਥੇ ਉਹਨਾਂ ਨੂੰ ਐਂ ਲੱਗਿਆ ਵੀ ਕਿਤੇ ਕੋਈ ਲਾਲਚ ਤਾਂ ਨਹੀਂ। ਪਰ ਸਾਡੇ ਮੁਖੀ ਸੀ ਜਿਹੜੇ, ਉਹ ਕਹਿੰਦੇ ਸੀ ਵੀ ਆਪਣੇ ਬਾਪੂ ਨੇ ਪੰਜ ਕਿੱਲੇ ਛੱਡੇ ਆ, ਇਹ ਛੱਡਣੇ ਹੀ ਪੈਣੇ ਆ।
ਹੂੰ
ਜੇ ਤੁਸੀਂ ਇਹ ਰਾਹ 'ਤੇ ਤੁਰੇ ਆ, ਅਨੰਦਪੁਰ ਸਾਹਿਬ ਵੀ ਛੱਡਣਾ ਪੈਂਦਾ, ਚਮਕੌਰ ਦੀ ਜੰਗ ਵੀ ਆਉਣੀ ਆ, ਪਰਿਵਾਰ ਵਿਛੋੜਾ ਵੀ ਆਊਗਾ, ਪਰ ਆਪਣਾ ਕਰਮ ਨਹੀਂ ਛੱਡਣਾ।
ਹੂੰ
ਅਸੀਂ ਉੱਥੋਂ ਅਰਦਾਸ ਕੀਤੀ ਆ, ਗੁਰੂ ਸਾਹਿਬ ਤਿੰਨ ਪਾਤਸ਼ਾਹੀਆਂ ਅੱਜ ਵੀ ਸਾਡੇ ਨਾਲ ਨੇ। ਅਸੀਂ ਅਰਦਾਸ ਕਰਕੇ ਤੁਰੇ ਆ ਵੀ ਸਾਡੇ ਕੋਲੇ ਬਾਈ ਜੀ ਸਾਈਕਲ ਤੱਕ ਨਹੀਂ ਸੀ ਜਦੋਂ ਅਸੀਂ ਉੱਥੋਂ ਆਏ ਆ, ਪਰ ਸੇਵਾ ਅਗਲੇ ਦਿਨ ਵੀ ਜਾਣੀ ਸੀ। ਸਾਡੇ ਕੋਲੇ ਗਜਾ ਦੀ ਸੇਵਾ ਸੀ ਸਭ ਤੋਂ ਪਹਿਲਾਂ, ਜਿਹੜਾ ਸਾਡਾ ਬੇਸ ਆ, ਜਿੱਥੋਂ ਅਸੀਂ ਤੁਰਦੇ ਹਾਂ, ਘਰ ਘਰ ਹੋਕਾ ਲਾਉਂਦੇ ਹਾਂ ਜਾ ਕੇ। ਸਾਨੂੰ ਇੰਨਾ ਸੀ ਵੀ ਕੋਈ ਭਾਵੇਂ ਕੁਛ ਵੀ ਨਾ ਹੋਵੇ, ਜਿੰਨੀ ਅਸੀਂ ਗਜਾ ਕਰਾਂਗੇ ਉਹਨਾਂ ਤਾਂ ਅਸੀਂ ਵਰਤਾ ਹੀ ਆਵਾਂਗੇ।
ਬਾਬਾ ਜੀ, ਇੱਥੇ ਮੈਂ ਉਹੀ ਗੱਲ ਕਰਨੀ ਚਾਹੂੰਗਾ ਕਿ ਲੋਕ ਵੀ ਤਾਂ ਕਹਿੰਦੇ ਹੋਣਗੇ ਜੱਟਾਂ ਦੇ ਮੁੰਡੇ ਹੋ, ਹੁਣ ਤੁਸੀਂ ਘਰ ਘਰ ਮੰਗਦੇ ਫਿਰਦੇ ਹੋ, ਕਿਹੜੇ ਰਾਹ ਵੱਲ ਤੁਰ ਪਏ? ਉਦੋਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਹੋਣੀਆਂ।
ਬਾਈ ਜੀ ਗੱਲ ਇੰਨੀ ਕੁ ਹੁੰਦੀ ਆ ਵੀ ਸਾਡੇ ਮਾਤਾ ਬਾਪੂ ਬਾ ਮਾਤਾ ਚਲੋ ਬਾਪੂ ਤਾਂ ਸਾਡਾ ਕਾਇਮ ਹੋ ਜਾਂਦਾ, ਮਾਤਾ ਨੂੰ ਡਿਪਰੈਸ ਕਰ ਦਿੰਦੇ ਸੀ ਲੋਕ ਜਾ ਜਾ ਕੇ ਵੀ ਤੁਹਾਡੇ ਪੁੱਤਾਂ ਨੇ ਆਪਣੀਆਂ ਜ਼ਮੀਨ ਜਾਇਦਾਦ ਇਹ ਤਾਂ ਸਾਰਾ ਕੁਝ ਲੇਖੇ ਲਾ ਤਾ ਇਹਨਾਂ ਨੇ, ਇਹ ਤਾਂ ਨੰਗੇ ਪੈਰੀ ਹੋ ਗਏ ਅਤੇ ਇਹਨਾਂ ਦੇ ਤਾਂ ਭੁੱਖੇ ਮਰਨਗੇ। ਸਾਡੇ ਲਈ ਲਫ਼ਜ਼ ਵਰਤਿਆ ਜਾਂਦਾ ਸੀ ਇਹ ਭੁੱਖੇ ਮਰਨਗੇ। ਪਰ ਮੈਂ ਕਹਿੰਦਾ ਹੁੰਦਾ ਮਾਤਾ ਨੂੰ ਵੀ ਤੁਸੀਂ ਰੱਬ ਦੀ ਕਲਾ ਦੇਖੋ, ਤੁਹਾਨੂੰ ਕਹਿੰਦੇ ਜੀ ਤੁਹਾਡੇ ਪੁੱਤ ਭੁੱਖੇ ਮਰਨਗੇ। ਅੱਜ ਉਸੇ ਛੋਟਾ ਜਿਹਾ ਘਰ ਆ ਬਾਈ, ਕੋਈ ਤੁਸੀਂ ਗਏ ਹੋ ਕਿੱਡਾ ਕੁ ਘਰ ਆ, ਸੱਤ ਅੱਠ ਵਿਸਵਿਆਂ ਦਾ ਘਰ ਆ, ਅਤੇ ਉਸੇ ਘਰ 'ਚੋਂ ਤਿੰਨ ਹਜ਼ਾਰ ਲੋਕਾਂ ਦਾ ਲੰਗਰ ਰੋਜ਼ ਬਣ ਕੇ ਜਾ ਰਿਹਾ। ਜਿਹੜੇ ਲੋਕ ਕਹਿੰਦੇ ਸੀ ਵੀ ਇਹ ਭੁੱਖੇ ਮਰਨਗੇ, ਮੈਂ ਤਾਂ ਕਹਿੰਦਾ ਤੁਸੀਂ ਦੇਖੋ ਤੁਹਾਡੇ ਹੱਥਾਂ 'ਚੋਂ ਕਿੰਨੇ ਹਜ਼ਾਰਾਂ ਕਰੋੜਾਂ ਲੋਕ ਲੰਗਰ ਛਕ ਰਹੇ ਨੇ। ਤਾਂ ਇਹ ਗੁਰੂ ਦੇ ਰਾਹ 'ਤੇ ਚੱਲਣ ਦਾ ਸਵਾਦ ਵੀ ਫੇਰ ਹੀ ਆਉਂਦਾ। ਦੁਨੀਆ ਬਾਈ ਪਿੰਡ ਵੀ ਹੁਣ ਮੈਂ ਕਹਿੰਦਾ ਸਾਡੇ 'ਤੇ ਹੱਸਦਾ ਹੁੰਦਾ ਕਈ ਵਾਰੀ ਵੀ ਇਹ ਕਿਸ ਰਸਤੇ ਤੁਰੇ ਆ। ਇੰਨਾ ਕੁ ਝੱਲਣਾ ਪੈਂਦਾ ਵੀ ਘਰ ਘਰ ਆਪਣੀ ਬੇਲੋੜੀ ਬਦਨਾਮੀ ਵੀ ਕਰਾਉਣੀ ਪੈਂਦੀ ਆ ਇਹ ਰਾਹ 'ਤੇ ਜੇ ਤੁਰਨਾ।
ਜੀ
ਵੈਸੇ ਤੁਹਾਡੀ ਦੰਦ ਕਥਾ ਹੋਈ ਜਾਣੀ ਆ, ਭਾਵੇਂ ਤੁਸੀਂ ਸੇਵਾ 'ਤੇ ਤੁਰੇ ਪਏ ਆ। ਸਾਡੀ ਘਰ ਘਰ ਦੇ ਵਿੱਚ ਦੰਦ ਕਥਾ ਹੁੰਦੀ ਆ ਬਾਈ ਸ਼ਰੇਆਮ, ਮੈਂ ਹੁਣ ਵੀ ਕਹਿੰਦਾ ਅੱਜ ਦੇ ਸਮੇਂ ਵਿੱਚ ਵੀ।
ਬਾਬਾ ਜੀ। ਹੂੰ
ਪਰ ਆਪਾਂ ਇਹ ਕਹਿੰਦੇ ਹੁੰਦੇ ਆ ਵੀ ਕੋਈ ਗੱਲ ਨਹੀਂ, ਜਿੱਦੇ ਜਿਉਂ ਕੇ ਜਾਵਾਂਗੇ ਦੁਨੀਆ ਤੋਂ ਸੱਚ ਤੁਹਾਡੇ ਸਾਹਮਣੇ ਰਹਿਣਾ, ਤੁਹਾਡੇ ਨਗਰਾਂ ਦਾ ਹੀ ਨਾਮ ਉੱਚਾ ਹੋਣਾ। ਅਸੀਂ ਤਾਂ ਕੀ ਆ, ਲੰਗਰ ਤਾਂ ਲੋੜਵੰਦ ਲੋਕਾਂ ਨੇ ਛਕਣਾ, ਅਤੇ ਜਿਹੜੇ ਅਸੀਸ ਬਾਈ ਦੇਣਗੇ ਇੱਥੇ ਨਿਮਾਣੇ ਨਿਤਾਣੇ, ਉਹ ਜਦੋਂ ਛਕਣਗੇ ਤਾਂ ਜਿਹੜੀ ਅਸੀਸ ਦੇਣਗੇ ਉਹਦਾ ਫਾਇਦਾ ਤਾਂ ਸਾਰੇ ਨਗਰ ਨੂੰ ਵੀ ਆ।
ਹੂੰ
ਅਤੇ ਜਿਨ੍ਹਾਂ ਨੇ ਦਸਵੰਧ ਭੇਜਿਆ ਇਹਦੇ ਵਿੱਚ ਕਿਸੇ ਦਾ ਇੱਕ ਰੁਪਈਏ ਦਾ ਦਸਵੰਧ ਆ, ਕਿਸੇ ਦਾ ਹਜ਼ਾਰ ਦਾ, ਕਿਸੇ ਦਾ ਦਸ ਹਜ਼ਾਰ ਦਾ ਬਾਈ ਜੀ, ਪਰ ਉਹਨਾਂ ਦਾ ਦਸਵੰਧ ਇੱਥੇ ਲੇਖੇ ਲੱਗਦਾ। ਇੱਥੇ ਬਣਾਉਣ ਦਾ ਕਨਸੈਪਟ ਨਹੀਂ, ਸਿੱਖੀ ਲਟਾਉਣ ਦਾ ਕਨਸੈਪਟ ਆ ਜੀ। ਇੱਥੇ ਬਣਾਇਆ ਨਹੀਂ ਕੁਛ ਜਾਂਦਾ, ਇੱਥੇ ਤਾਂ ਸਾਰਾ ਕੁਛ ਗਵਾਉਣਾ ਪੈਂਦਾ। ਆਪਣਾ ਆਪ ਵੀ ਇੱਕ ਦਿਨ ਇਹੋ ਜਿਹਾ ਆਊਗਾ ਵੀ ਤੁਹਾਨੂੰ ਆਪਣਾ ਆਪ ਵੀ ਵਾਰਨ ਦੀ ਹਿੰਮਤ ਰੱਖੋ, ਫਿਰ ਇਹ ਰਾਹ 'ਤੇ ਤੁਰਿਆ ਜਾਂਦਾ ਜੀ।
ਹੂੰ ਤੇ ਬਾਬਾ ਜੀ, ਮੈਂ ਹੁਣ ਗੱਡੀ ਦੀ ਗੱਲ ਕਰਾਂ ਤਾਂ ਗੱਡੀ ਤੁਸੀਂ ਬਹੁਤ ਸੋਹਣੀ ਸ਼ਿੰਗਾਰੀ ਹੈ।
ਜੀ ਜੀ
ਮੰਨ ਲਓ ਗੱਡੀ ਨੂੰ ਤੁਸੀਂ, ਮੈਂ ਦੇਖਿਆ ਸੀ ਉਤਰੇ ਸੀ ਤਾਂ ਮੱਥਾ ਵੀ ਟੇਕਿਆ ਸੀ, ਨਤਮਸਤਕ ਵੀ ਹੋਏ ਸੀਗੇ।
ਜੀ
ਤਾਂ ਗੱਡੀ ਕਿੱਥੋਂ ਲੈ ਕੇ ਆਂਦੀ, ਜੀਪ ਹੀ ਕਿਉਂ ਲੈ ਕੇ ਆਂਦੀ ਇਸ ਕੰਮ ਦੇ ਵਿੱਚ?
ਬਾਈ ਜੀ ਜੀਪ ਇਹ ਤਾਂ ਬਸ ਗੁਰੂ ਸਾਹਿਬ ਦੀ ਰਜ਼ਾ ਕੋਈ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਜੀਪ ਦਿੱਤੀ ਆ, ਨਿਸ਼ਾਨੇ ਜਿਹਦੇ ਨਾਲ ਆਪਣੀ ਪਹਿਚਾਣ ਬਣੀ ਆ, ਨਿਸ਼ਾਨ ਸਾਹਿਬ ਵਾਲੀ ਜੀਪ। ਇਹ ਆਪਾਂ ਡੱਬ ਵਾਲੀ ਤੋਂ ਲਿਆਂਦੀ ਸੀ ਬਾਈ ਮੂਸੇ ਵਾਲੇ ਦੇ ਏਰੀਏ 'ਚੋਂ।
ਜੀਪ ਤੇ ਟਰਾਲੀ। ਇਹ ਬਹੁਤ ਹੁਣ ਹੀ ਆਪਾਂ ਬਾਈ ਜ਼ਿਆਦਾ ਰੰਗ ਤਾਂ ਹੁਣ ਚੜ੍ਹਿਆ ਜੀਪ ਨੂੰ, ਪਹਿਲਾਂ ਤਾਂ ਆਪਣੀ ਜੀਪ ਦੀ ਹਾਲਤ ਮਤਲਬ ਵਿੱਚੋਂ ਸਾਡੀ ਹਮੇਸ਼ਾ ਅਸੀਂ ਮਕੈਨੀਕਲ ਤੌਰ 'ਤੇ ਪੂਰੀ ਕਾਇਮ ਰੱਖਦੇ ਸੀ, ਪਰ ਉੱਤੇ ਕਈ ਵਾਰੀ ਗੱਡੀ 'ਚ ਇੱਕ ਸੀਟ ਹੀ ਹੁੰਦੀ ਸੀ, ਆਹ ਠੰਡ ਦੀ ਰੁੱਤ 'ਚ ਸ਼ੀਸ਼ਾ ਵੀ ਨਹੀਂ ਹੁੰਦਾ ਸੀ ਮੂਹਰਲਾ। ਇਹ ਜੀਪ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਹਾਜ਼ਰ ਆ। ਇਹ ਜੀਪ ਨੇ ਸਾਰੇ ਸਮੇਂ ਹੰਢਾਏ ਨੇ। ਇਹ ਜਿਹੜੇ ਆਪਾਂ ਤੂਫਾਨਾਂ, ਹਨੇਰੀਆਂ, ਮੀਂਹ, ਝੱਖੜਾਂ ਦੀ ਗੱਲ ਕਰਦੇ ਹਾਂ, ਇਹ ਜੀਪ ਨੇ ਸਾਰੇ ਹੰਢਾਏ ਨੇ ਅਤੇ ਅੱਜ ਵੀ ਇਹ ਜੀਪ 'ਚ ਪ੍ਰਤੱਖ ਕਲਾ ਵਰਤਦੀ ਆ। ਅੱਜ ਵੀ ਉਸੇ ਤਰ੍ਹਾਂ ਜੀਪ ਚੱਲ ਰਹੀ ਆ। ਤਕਰੀਬਨ ਕਰੋੜਾਂ ਤੋਂ ਉੱਪਰ ਇਨਸਾਨਾਂ ਨੂੰ ਇਹ ਜੀਪ ਨੇ ਲੰਗਰ ਛਕਾਇਆ ਜੀ।
ਬਾਬਾ ਜੀ, ਏਕਤਾ ਮਿਸ਼ਨ ਤੁਸੀਂ ਨਾਂ ਰੱਖਿਆ ਹੋਇਆ, ਹਸਪਤਾਲ ਅਤੇ ਲੋੜਵੰਦਾਂ ਲਈ ਸੇਵਾ, ਏਕਤਾ ਮਿਸ਼ਨ, ਏਕਤਾ ਦਾ ਕੀ ਮਤਲਬ ਹੈਗਾ? ਵੈਸੇ ਤਾਂ ਏਕਤਾ ਸਾਂਝ ਹੁੰਦੀ ਹੈ, ਭਾਈਚਾਰਕ ਸਾਂਝ ਲਾ ਲਈਏ, ਤੁਸੀਂ ਇਹ ਨਾਮ ਕਿਉਂ ਚੁਣਿਆ?
ਜੀ, ਦੇਖੋ ਜੀ, ਇਹ ਨਾਮ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ। ਜਦੋਂ ਆਪਾਂ ਸੋਸ਼ਲ ਮੀਡੀਆ 'ਤੇ ਆਏ ਆ ਨਾ, ਸੰਗਤ ਦਾ ਹੁਕਮ ਸੀ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਜ਼ਰੂਰ ਐਕਟਿਵ ਹੋਵੋ, ਵੀ ਤੁਸੀਂ ਅਸੀਂ ਘੱਟੋ ਘੱਟ ਜਾਣ ਤਾਂ ਸਕੀਏ ਸੇਵਾ ਚੱਲਦੀ ਕਿਵੇਂ ਜਿਹੜੀ ਇੰਨੇ ਸਾਲਾਂ ਤੋਂ ਚੱਲ ਰਹੀ ਆ, ਤਾਂ ਜੋ ਆਪਾਂ ਸੇਵਾ ਨੂੰ ਹੋਰ ਚੜ੍ਹਦੀ ਕਲਾ ਵਿੱਚ ਅੱਗੇ। ਹੁਣ ਜਿਵੇਂ ਲੁਧਿਆਣਾ ਬਾਈ ਐਡ ਹੋ ਗਿਆ, ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਾਰਜ ਕਿਸ ਰੂਪ ਵਿੱਚ ਚਲਿਆ ਗਿਆ, ਅਤੇ ਆਪਾਂ ਨੂੰ ਸੰਗਤ ਦੇ ਸਾਥ ਦੀ ਵੀ ਲੋੜ ਆ।
ਹੂੰ
ਜਿਹੜਾ ਏਕਤਾ ਮਿਸ਼ਨ ਦੀ ਗੱਲ ਰਹੀ ਬਾਈ ਜੀ, ਏਕਤਾ ਮਿਸ਼ਨ ਦਾ ਮਤਲਬ ਆਪਾਂ ਝੰਡਾ ਏਕਤਾ ਦਾ ਲੈ ਕੇ ਤੁਰੇ ਹਾਂ। ਵੰਡੀਆਂ ਤਾਂ ਆਪਣੇ ਬਹੁਤ ਪਾਈਆਂ ਜਾ ਰਹੀਆਂ ਨੇ। ਅੱਜ ਤੁਸੀਂ ਸਮਾਜ 'ਚ ਵਿਚਰ ਲਓ, ਤੁਹਾਡੀ ਫੀਲਡ ਆ, ਤੁਸੀਂ ਦੇਖੋ ਵੀ ਨਫ਼ਰਤ ਬਹੁਤ ਹੋ ਗਈ ਆ, ਨਫ਼ਰਤ ਦੀ ਰਾਜਨੀਤੀ ਬਹੁਤ ਹੋ ਗਈ ਆ, ਧਰਮਾਂ ਦੇ ਨਾਮ 'ਤੇ ਵੰਡਿਆ ਹੀ ਇੰਨਾ ਗਿਆ, ਹਿੰਦੂ, ਸਿੱਖ, ਈਸਾਈ, ਮੁਸਲਮਾਨ ਦੇ ਨਾਮ 'ਤੇ। ਇਨਸਾਨੀਅਤ ਨਹੀਂ ਰਹੀ ਇੱਥੇ। ਇਨਸਾਨੀਅਤ ਜਿਵੇਂ ਇਨਸਾਨੀਅਤ ਦਾ ਸਾਹ ਜਿਵੇਂ ਅੱਜ ਧੂੰਏਂ ਵਿੱਚ ਔਖੇ ਸਾਹ ਨਹੀਂ ਆਉਂਦੇ, ਉਹ ਸਮਾਂ ਚੱਲ ਰਿਹਾ ਏ। ਸੋ ਆਪਣਾ ਮਹਾਰਾਜ ਨੇ ਜੋ ਆਪਾਂ ਨੂੰ ਨਿਸ਼ਾਨ ਦਿੱਤਾ ਵਾ ਵੀ ਆਪਾਂ ਸਾਰਿਆਂ ਨੂੰ ਇੱਕ ਕਲਾਮੇ 'ਚ ਲਈਏ, ਜਿਵੇਂ ਇਹ ਬਾਣਾ ਹਮ ਅਕਾਲੀ ਸਭ ਕੇ ਵਾਲੀ ਹਮਾਰਾ ਪੰਥ ਨਿਆਰਾ ਹੈ। ਇਹ ਸਾਰਿਆਂ ਦਾ ਬਾਣਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ, ਭਾਵੇਂ ਕ੍ਰਿਸਚਨ ਆ, ਸਾਰਿਆਂ ਦੇ ਵਿੱਚ ਜੋਤ ਤਾਂ ਸੱਚੇ ਪਾਤਸ਼ਾਹ ਦੀ ਆ। ਜਿਵੇਂ ਗੁਰੂ ਸਾਹਿਬ ਬਾਈ ਜਪਜੀ ਸਾਹਿਬ ਵਿੱਚ ਕਹਿੰਦੇ ਆ ਵੀ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਕਹਿੰਦੇ ਸਾਰੇ ਜੀਆਂ ਦਾ ਦਾਤਾ ਇੱਕੋ ਹੀ ਆ, ਤੇ ਆਪਾਂ ਵੰਡੀਆਂ ਕਿਵੇਂ ਪਾ ਸਕਦੇ? ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਗੱਲ ਕਹਿਤੀ ਆ, ਤਾਂ ਆਪਾਂ ਵੀ ਸਾਰਿਆਂ ਨੂੰ ਨਾਲ ਲੈ ਕੇ ਤੁਰੇ ਆ। ਜਾਤਾਂ ਪਾਤਾਂ ਦਾ ਇੱਥੇ ਕੋਈ ਰੋਲ ਹੀ ਨਹੀਂ ਬਈ, ਇੱਥੇ ਇਨਸਾਨੀਅਤ ਦੇਖੀ ਜਾਂਦੀ ਹੈ, ਕਿਸੇ ਦੀ ਜਾਤ ਨਹੀਂ ਦੇਖੀ ਜਾਂਦੀ। ਭਾਵੇਂ ਸਾਡਾ ਵਿਰੋਧ ਹੁੰਦਾ ਹੁੰਦਾ ਰਹਿਣਾ ਵਾ। ਤੁਸੀਂ ਅੱਜ ਕੱਲ੍ਹ ਇਹ ਬਹੁਤ ਗੱਲ ਹੈ ਵੀ ਲੰਗਰ ਸਿੱਖਾਂ ਨੂੰ ਹੀ ਛਕਾਓ, ਸਿੱਖਾਂ ਦੀ ਹੀ ਬਾਂਹ ਫੜੋ, ਇਹ ਸਿੱਖਾਂ ਦਾ ਕਿਰਦਾਰ ਨਹੀਂ ਹੈ। ਸਿੱਖ ਤਾਂ ਉਹ ਨੇ ਜਿਹੜੇ ਕਿਸੇ ਲਈ ਆਪਣਾ ਆਪ ਵੀ ਵਾਰ ਸਕਦੇ ਅਤੇ ਆਪਣੀ ਪੱਤ ਮਾਲਕ ਰੱਖੂਗਾ, ਆਪਾਂ ਨੂੰ ਉਹਦੇ 'ਤੇ ਭਰੋਸਾ ਜੀ।
ਬਾਬਾ ਜੀ, ਕਿਸੇ ਨੇ ਸੰਗਤ ਨੇ ਇਸ ਮਹਾਨ ਕਾਰਜ, ਮੈਂ ਕਹੂੰਗਾ ਮਹਾਨ ਕਾਰਜ ਦੇ ਵਿੱਚ ਸਹਿਯੋਗ ਕਰਨਾ ਹੋਵੇ, ਕਿਵੇਂ ਤੁਹਾਡੇ ਤੱਕ ਪਹੁੰਚ ਕੀਤੀ ਜਾ ਸਕਦੀ ਹੈ, ਕਿਵੇਂ ਸੰਪਰਕ ਕੀਤਾ ਜਾ ਸਕਦਾ?
ਜੀ
ਕਿਉਂਕਿ ਤੁਹਾਡਾ ਕਾਰਜ ਬਹੁਤ ਵੱਡਾ ਹੈ, ਸੰਗਤ ਦੇ ਸਹਿਯੋਗ ਦੀ ਵੀ ਲੋੜ ਆ, ਤਾਂ ਕਿਵੇਂ ਪਹੁੰਚ ਕਰ ਸਕਦੇ ਆ?
ਜੀ ਜੀ ਸੰਗਤ ਜ਼ਰੂਰ ਜੀ, ਦੇਖੋ ਆਪਣਾ ਨੰਬਰ ਆ nine two five seven zero six triple zero one, ਇਹ ਆਪਣਾ ਸੰਸਥਾ ਦਾ ਨੰਬਰ ਆ ਜੀ, ਮੋਬਾਈਲ ਨੰਬਰ। ਇਹਦੇ 'ਤੇ ਸੰਪਰਕ ਕਰਕੇ ਸੰਗਤ ਜਾਣਕਾਰੀ ਲੈ ਸਕਦੀ ਆ। ਜੇ ਤੁਸੀਂ ਭਾਵੇਂ ਇੱਧਰ ਮੋਗੇ ਵੀ ਆਪਣੀ ਹੁਣ ਇੱਕ ਗੱਡੀ ਇਸ ਟਾਈਮ ਸਿਵਲ ਹਸਪਤਾਲ ਮੋਗਾ ਖੜ੍ਹੀ ਆ, ਅਰਸ਼ਦੀਪ ਸਿੰਘ ਆਪਣਾ ਸਿੰਘ ਦੂਜਾ ਅਤੇ ਨਾਲ ਬਾਪੂ ਜੀ, ਅਤੇ ਆਪਾਂ ਲੁਧਿਆਣੇ ਹੁੰਦੇ ਹਾਂ। ਜਿਹੜੇ ਇੱਥੇ ਮਿਲਣਾ ਚਾਹੁੰਦੇ ਆਪਾਂ ਸੱਤ ਤੋਂ ਗਿਆਰਾਂ ਲੁਧਿਆਣੇ 'ਚ ਹੀ ਹੁੰਦੇ ਹਾਂ, ਅਤੇ ਉੱਧਰਲੀ ਸਾਈਡ ਆਪਣੀ ਗੱਡੀ ਤਕਰੀਬਨ ਗਿਆਰਾਂ ਵਜੇ ਤੱਕ ਮੋਗੇ 'ਚ ਹੁੰਦੀ ਹੈ ਜੀ। ਅਤੇ ਜਿਹੜੀ ਸੰਗਤ ਸਾਡੇ ਵੀਰ ਭੈਣ ਦੇਸ਼ਾਂ ਵਿਦੇਸ਼ਾਂ 'ਚ ਜੁੜ ਰਹੇ ਨੇ ਸੇਵਾ ਨਾਲ, ਉਹ ਜ਼ਰੂਰ ਸੰਪਰਕ ਕਰਿਓ। ਅਸੀਂ ਤਾਂ ਇਹੀ ਬੇਨਤੀ ਕਰਦੇ ਹੁੰਦੇ ਹਾਂ, ਭਾਵੇਂ ਆਪਣੇ ਖੁਸ਼ੀ ਵਿੱਚ ਭਾਵੇਂ ਗਮੀ ਵਿੱਚ, ਤੁਸੀਂ ਲੰਗਰ ਇੱਧਰ ਲਾ ਕੇ ਵੇਖੋ। ਵੈਸੇ ਵੀ ਆਪਾਂ ਇੰਨੇ ਲੱਖਾਂ ਰੁਪਈਆ ਖਰਚ ਕਰਦੇ ਹਾਂ ਪਾਰਟੀਆਂ 'ਤੇ, ਕੋਈ ਭਾਵੇਂ ਮੈਰਿਜ ਐਨੀਵਰਸਰੀ ਹੋ ਗਈ, ਕੋਈ ਗਿਫਟ ਦਿੰਨੇ ਆ, ਕਰੋੜਾਂ ਕਰੋੜਾਂ ਦੇ ਬਾਈ ਗਿਫਟ ਦਿੱਤੇ ਜਾਂਦੇ ਆ, ਪਰ ਅਸਲ ਦੇ ਵਿੱਚ ਆਪਾਂ ਆਹ ਲੋਕਾਂ ਦੇਖੋ ਹੁਣ ਲੰਗਰ ਛਕੀ ਜਾਂਦੇ ਆ ਜਿਨ੍ਹਾਂ ਕੋਲ ਇੱਕ ਟਾਈਮ ਦਾ ਲੰਗਰ ਵੀ ਹੈ ਨਹੀਂ। ਤੁਸੀਂ ਇਹਨਾਂ ਨੂੰ ਛਕਾਓਗੇ ਤਾਂ ਤੁਹਾਡੇ ਲਈ ਵੀ ਵਧੀਆ, ਤੁਹਾਡੇ ਪਰਿਵਾਰਾਂ 'ਚ, ਤੁਹਾਡੀ ਪੀੜ੍ਹੀ 'ਚ ਤੁਹਾਡੇ ਚੰਗੇ ਕਰਮ ਕੰਮ ਆ ਜਾਣਗੇ। ਮਾੜਾ ਕਰਮ ਕਰਨ ਨੂੰ ਬਈ ਇੱਥੇ ਮਿੰਟ ਲੱਗਦਾ, ਚੰਗਾ ਕੰਮ ਕਰਨ ਲੱਗੇ ਇੱਥੇ ਸੌਖਾ ਨਹੀਂ ਚੰਗਾ ਕਰਮ ਕਲਯੁੱਗ ਵਿੱਚ ਕਰਨਾ।
ਹੂੰ
ਸੋ ਇਹ ਰਸਤਾ ਤੁਹਾਡਾ ਸੰਗਤਾਂ ਦਾ ਹੀ ਕਾਰਜ ਆ। ਤੁਸੀਂ ਇੱਕ ਇੱਕ ਦਿਨ ਦੀ ਸੇਵਾ ਅਸੀਂ ਬੇਨਤੀ ਕਰਦੇ ਹਾਂ ਜ਼ਰੂਰ ਲਓ, ਭਾਵੇਂ ਮਹੀਨੇ 'ਚ ਲੈ ਲਓ, ਭਾਵੇਂ ਸਾਲ 'ਚ ਲਓ, ਪਰ ਇਹ ਲੰਗਰ ਤੁਸੀਂ ਇੱਕ ਵਾਰ ਆਪ ਵੇਖੋ ਵੀ ਇਹ ਵਰਤਦਾ ਕਿੰਨਾ। ਜਾਂ ਸਿਵਲ ਹਸਪਤਾਲ ਤੁਸੀਂ ਲੁਧਿਆਣੇ ਦੇ, ਅਸੀਂ ਤੁਹਾਨੂੰ ਹਾਲਾਤ ਦੱਸਦੇ ਹਾਂ ਜੀ, ਉੱਥੇ ਇਸ ਤਰ੍ਹਾਂ ਦੇ ਪਰਿਵਾਰ ਪਏ ਨੇ ਬਾਈ ਜੀ ਜਿਨ੍ਹਾਂ ਨੂੰ ਪਿੱਛੇ ਸਾਂਭਣ ਵਾਲਾ ਕੋਈ ਨਹੀਂ। ਪ੍ਰੈਗਨੈਂਟ ਭੈਣਾਂ ਵਾਂ, ਨੌਵਾਂ ਨੌਵਾਂ ਮਹੀਨਾ ਨੂੰ ਲੱਗਿਆ ਹੁੰਦਾ ਅਤੇ ਉੱਤੋਂ ਉੱਤਰ ਕੇ ਤੀਜੀ ਮੰਜ਼ਿਲ 'ਚੋਂ ਆਪ ਆਉਂਦੀਆਂ ਨੇ, ਪਿੱਛੇ ਕੋਈ ਹੈ ਹੀ ਨਹੀਂ।
ਹੂੰ
ਇਸ ਤਰ੍ਹਾਂ ਦੇ ਪਰਿਵਾਰ ਨੇ ਜਿਨ੍ਹਾਂ ਵਿੱਚ ਇਹ ਲੰਗਰ ਵਰਤਦਾ। ਕਈਆਂ ਨੂੰ ਤਾਂ ਹੱਥੀਂ ਛਕਾਉਣਾ ਪੈਂਦਾ, ਉਹ ਡੈਮੇਜ ਹੋ ਗਏ ਨੇ, ਅਤੇ ਜੇ ਉਹਨਾਂ ਦੇ ਮੂੰਹ 'ਚ ਤੁਸੀਂ ਪਾਣੀ ਦੁੱਧ ਬੁਰਕੀ ਪਾ ਦੋਗੇ ਤਾਂ ਠੀਕ ਆ, ਨਹੀਂ ਤਾਂ ਬਸ ਉਸ ਤਰ੍ਹਾਂ ਹੀ ਪਏ ਨੇ। ਸੋ ਇਹਨਾਂ ਲੋਕਾਂ 'ਚ ਇਹ ਲੰਗਰ ਵਰਤਦਾ ਅਤੇ ਇਹੀ ਆਪਾਂ ਨੂੰ ਸਾਡੇ ਗੁਰੂ ਸਾਹਿਬਾਨ ਨੇ ਸਿਖਾਇਆ। ਇਹ ਗੁਰੂ ਦਾ ਹੀ ਕਾਰਜ ਆ ਅਤੇ ਉਹਨਾਂ ਦੇ ਸਿਧਾਂਤ 'ਤੇ ਚੱਲਦਾ, ਬਿਲਕੁਲ ਪਾਰਦਰਸ਼ਤਾ ਤਰੀਕੇ ਨਾਲ ਚੱਲੂ, ਤੁਹਾਡੇ ਤੋਂ ਓਹਲਾ ਕੋਈ ਨਹੀਂ ਹੈ ਕਾਰਜ ਵਿੱਚ। ਕਿਉਂ ਕਰਕੇ ਓਹਲਾ ਬਾਈ ਇਹਦੇ 'ਚ ਕੀ ਹੈ, ਜਿੰਨੀ ਰਸਦਾ ਉਨੀ ਆਪਾਂ ਰਾਤ ਨੂੰ ਇੱਕ ਵਜੇ ਮੁੜਦੇ ਹਾਂ ਸਮਾਪਤੀ ਕਰਕੇ, ਸਾਰਾ ਲੰਗਰ ਪਾਣੀ ਲੇਖੇ ਲੱਗ ਜਾਂਦਾ। ਸੋ ਸਾਰੇ ਕਿਸੇ ਨਾ ਕਿਸੇ ਰੂਪ ਵਿੱਚ ਇਸ ਮਿਸ਼ਨ ਨਾਲ ਜ਼ਰੂਰ ਜੁੜ ਗਏ ਅਤੇ ਆਪਾਂ ਏਕਤਾ ਦਾ ਜੋ ਮਿਸ਼ਨ ਲੈ ਕੇ ਤੁਰੇ ਹਾਂ ਵੀ ਸਾਰਿਆਂ ਨੂੰ ਕਲਾਮੇ 'ਚ ਲਈਏ, ਨਫ਼ਰਤ ਤੋਂ ਬਚ ਗਏ, ਜਿਹੜੇ ਮੁੱਦੇ ਹੈਗੇ ਨੇ ਉਹਨਾਂ ਮੁੱਦਿਆਂ 'ਤੇ ਆਪਾਂ ਵਿਚਾਰ ਕਰਿਆ ਕਰੀਏ। ਵਾਧੂ ਦੇ ਮੁੱਦਿਆਂ ਤੋਂ, ਵਾਧੂ ਦੀਆਂ ਜਿਹੜੀਆਂ ਵੀਡੀਓ ਆਪਾਂ ਵਾਇਰਲ ਕਰਦੇ ਹਾਂ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਸੋ ਇਸ ਟਾਈਮ ਮੇਰੇ ਨਾਲ ਮੌਜੂਦ ਸਨ ਬਾਬਾ ਜਸਵਿੰਦਰ ਸਿੰਘ ਜੱਸਾ, ਪਿੰਡ ਰੂਮੀ ਦੇ ਰਹਿਣ ਵਾਲੇ ਨੇ, ਜਿਨ੍ਹਾਂ ਵੱਲੋਂ ਰੋਜ਼ਾਨਾ ਹਜ਼ਾਰਾਂ ਲੋਕਾਂ ਦਾ ਢਿੱਡ ਭਰਿਆ ਜਾਂਦਾ ਹੈ। ਜੀ ਹਾਂ, ਹੁਣ ਮੈਂ ਗੱਡੀ ਦੀ ਗੱਲ ਕਰ ਲਾਂ, ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਦਿਖਾ ਦਿੰਦਾ ਇਸ ਟਾਈਮ, ਜਿਹੜੀ ਸਾਹਮਣੇ ਤੁਸੀਂ ਗੱਡੀ ਦੇਖ ਰਹੇ ਹੋ, ਇਹ ਉਹ ਗੱਡੀ ਹੈ ਜਿਹਨੇ ਹੁਣ ਤੱਕ ਲੱਖਾਂ ਲੋਕਾਂ ਦਾ ਢਿੱਡ ਭਰਿਆ ਤੇ ਹੁਣ ਲੱਖਾਂ ਹੀ ਲੋਕ ਜਿਹੜਾ ਇਹ ਗੱਡੀ ਨੂੰ ਮੱਥਾ ਟੇਕਦੇ ਨੇ। ਕਾਰਨ ਕੀ ਹੈ? ਕਿਉਂਕਿ ਬਾਬਾ ਜੀ ਕਹਿੰਦੇ ਨੇ ਅਸੀਂ ਇਸ ਨੂੰ ਗੱਡੀ ਨੂੰ ਚੱਲਦੇ ਫਿਰਦੇ ਅਸਥਾਨ ਮੰਨਦੇ ਆ ਔਰ ਲੋਕਾਂ ਦੀਆਂ ਭਾਵਨਾਵਾਂ ਇਸ ਗੱਡੀ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਇਹ ਗੱਡੀ ਉਹ ਗੱਡੀ ਹੈ ਜਿਹੜੀ ਰੋਜ਼ਾਨਾ ਹਜ਼ਾਰਾਂ ਲੋਕਾਂ ਦਾ ਢਿੱਡ ਭਰਦੀ ਹੈ। ਤੇ ਤੁਹਾਨੂੰ ਇਹ ਨਿਹੰਗ ਸਿੰਘਾਂ ਦਾ ਜਿਹੜਾ ਕਾਰਜ ਹੈ ਉਹ ਕਿਸ ਤਰ੍ਹਾਂ ਦਾ ਲੱਗਿਆ, ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜੇ ਹੋ, ਮੈਂ ਤੁਹਾਡਾ ਦੋਸਤ ਗਗਨ ਸਮਾਤ, My Punjabi TV ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਕਰਨ ਕੁਮਾਰ ਦੇ ਨਾਲ।